ਕਿਸਾਨਾਂ ਦੀਆਂ ਰਹਿੰਦੀਆਂ ਵੱਡੀਆਂ ਮੰਗਾਂ ਲਾਗੂ ਕਰਵਾਉਣ ਲਈ ਕੇਂਦਰ ਸਰਕਾਰ ਖਿਲਾਫ ਤੇਰਾਂ ਫਰਵਰੀ ਨੂੰ ਕਿਸਾਨ ਜਥੇਬੰਦੀਆਂ ਵੱਲੋਂ ਦਿੱਲੀ ਵੱਲ ਕੂਚ ਕੀਤਾ ਜਾ ਰਿਹਾ ਹੈ, ਜਿਸ ਨੂੰ ਲੈ ਕੇ ਵੱਖ-ਵੱਖ ਜਥੇਬੰਦੀਆਂ ਦੇ ਸੰਯੁਕਤ ਕਿਸਾਨ ਮੋਰਚੇ ਗੈਰ ਰਾਜਨੀਤਿਕ ਵੱਲੋਂ ਅੱਜ ਦਿੱਲੀ ਦੀਆਂ ਬਰੂਹਾਂ ਵਿੱਚ ਬੈਠਕ ਕੀਤੀ ਗਈ ਤੇ ਸਾਰੀਆਂ ਤਿਆਰੀਆਂ ਦਾ ਜਾਇਜ਼ਾ ਲਿਆ ਗਿਆ। ਇਸ ਮੌਕੇ ਤੇ ਕੀ ਕੁਝ ਫੈਸਲੇ ਹੋਏ, ਸੁਣੋ ਸਾਰੀ ਗੱਲਬਾਤ।
ਗੁਰਦੁਆਰਾ ਰਕਾਬਗੰਜ ਸਾਹਿਬ ਦੇ ਵਿੱਚ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦੀ ਪੂਰੇ ਭਾਰਤ ਦੀਆਂ ਜਥੇਬੰਦੀਆਂ ਵੱਲੋਂ ਜੋ ਤੇਰਾਂ ਫਰਵਰੀ ਨੂੰ ਦਿੱਲੀ ਕੂਚ ਦਾ ਪੂਰੇ ਭਾਰਤ ਦੇ ਵਿੱਚ ਸੱਦਾ ਦਿੱਤਾ ਗਿਆ, ਉਸ ਸੰਬੰਧ ਦੇ ਵਿੱਚ ਵਿਚਾਰ ਚਰਚਾ ਕੀਤੀ। ਬੜੇ ਹੀ ਅਹਿਮ ਮੁੱਦਿਆਂ ਤੇ ਵਿਚਾਰ ਚਰਚਾ ਹੋਈ ਤੇ ਮੈਂ ਤੁਹਾਡੀ ਪ੍ਰੈਸ ਦੇ ਮਾਧਿਅਮ ਰਾਹੀਂ ਇਲਾਕੇ ਵਾਸੀਆਂ ਨੂੰ, ਜਿਹੜਾ ਪੂਰੇ ਪੰਜਾਬ ਵਾਸੀਆਂ ਨੂੰ, ਪੂਰੇ ਭਾਰਤ ਵਾਸੀਆਂ ਨੂੰ ਇਹ ਸੁਨੇਹਾ ਦੇਣਾ ਚਾਹੁੰਦਾ ਕਿ ਜਿਹੜੀਆਂ ਆਪਣੀਆਂ ਮੰਗਾਂ ਨੂੰ ਲੈ ਕੇ ਆਪਾਂ ਪਿਛਲੇ ਸਾਲ ਜਿਹੜਾ ਮੋਰਚਾ ਸਸਪੈਂਡ ਕੀਤਾ ਸੀ, ਉਹ ਮੋਰਚਾ ਆਪਾਂ ਦੁਬਾਰਾ ਫਿਰ ਲੱਗਣ ਜਾ ਰਿਹਾ ਆ। ਵੱਧ ਤੋਂ ਵੱਧ ਕਿਸਾਨ ਮਜ਼ਦੂਰ ਘਰਾਂ ਦੇ ਵਿੱਚੋਂ ਨਿਕਲ ਕੇ ਉਸੇ ਤਰ੍ਹਾਂ ਜਿਸੇ ਤਰ੍ਹਾਂ ਆਪਾਂ ਉਦੋਂ ਟਰਾਲੀਆਂ ਲੈ ਕੇ ਘਰਾਂ ਚੋਂ ਨਿਕਲੇ ਸੀ, ਉਸੇ ਤਰ੍ਹਾਂ ਹੀ ਆਪਾਂ ਟਰਾਲੀਆਂ ਦੀਆਂ ਤਿਆਰੀਆਂ ਸ਼ੁਰੂ ਕਰ ਦਿਓ ਤੇ ਜਿਹੜੀ ਤੇਰਾਂ ਫਰਵਰੀ ਦੀ ਤਰੀਕ ਆ, ਉਹਨੂੰ ਅਲਾਰਮ ਲਾ ਕੇ ਕੈਲੰਡਰਾਂ ਦੇ ਉੱਤੇ ਨਿਸ਼ਾਨ ਲਾ ਲਓ ਤੇ ਵੱਧ ਤੋਂ ਵੱਧ ਪੰਜਾਬ ਦੇ ਵਿੱਚੋਂ ਆਪਾਂ ਦਿੱਲੀ ਕੂਚ ਦਿੱਲੀ ਲਈ ਕੂਚ ਕਰਨਾ ਆ। ਉਸ ਤੋਂ ਇਲਾਵਾ ਜਿਹੜਾ ਪਿਛਲਾ ਆਪਣੇ ਪਿਛਲੇ ਦਿਨੀ ਨਰਮੇ ਨੂੰ ਲੈ ਕੇ ਇੱਕ ਜਿਹੜਾ ਸੀਸੀਆਈ ਲਾ ਲਓ ਜਾਂ ਮਾੜੇ ਬੀਜਾਂ ਨੂੰ ਲੈ ਕੇ, ਉਸ ਸੰਬੰਧ ਦੇ ਵਿੱਚ ਵੀ ਜਾਂ ਜਿਹੜਾ ਨਾਨ ਪੋਲੀਟੀਕਲ ਦੇ ਵਿੱਚ ਇੱਕ ਮੁੱਦਾ ਰੱਖਿਆ ਗਿਆ ਸੀ ਵੀ ਜਿਹੜਾ ਨਰਮੇ ਵਾਲਾ ਕਿਸਾਨ ਆ, ਉਹ ਦਿਨੋਂ ਦਿਨ ਮਰ ਰਿਹਾ। ਸੋ ਸਾਰੀਆਂ ਮੰਗਾਂ ਨੂੰ ਲੈ ਕੇ ਵੱਡੇ ਪੱਧਰ ਤੇ ਤੇਰਾਂ ਤਰੀਕ ਨੂੰ ਦਿੱਲੀ ਕੂਚ ਕੀਤਾ ਜਾਣਾ ਹੈ। ਸੋ ਸਾਰਿਆਂ ਨੂੰ ਬੇਨਤੀ ਹੈ ਵੀ ਵੱਧ ਤੋਂ ਵੱਧ ਘਰਾਂ ਦੇ ਵਿੱਚੋਂ ਨਿਕਲ ਕੇ ਤੇ ਇਸ ਸੰਘਰਸ਼ ਨੂੰ ਵਿੱਢੀਏ ਤੇ ਸੰਘਰਸ਼ ਦੀ ਆਪਾਂ ਤਿਆਰੀ ਕਰੀਏ। ਧੰਨਵਾਦ।
ਸੁਖਜਿੰਦਰ ਸਿੰਘ ਖੋਸਾ, ਬੀਕੇਯੂ ਖੋਸਾ। ਅੱਜ ਜਿਹੜੇ ਦੇਸ਼ ਵਿਦੇਸ਼ ਦੇ ਵਿੱਚ ਵੇਖ ਰਹੇ ਜਿੰਨੇ ਵੀ ਸਾਡੇ ਕਿਸਾਨ ਵੀਰ ਆ, ਜਿੰਨੇ ਵੀ ਹਮਸਫਰ ਆ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜੀ ਗੁਰਦੁਆਰਾ ਰਕਾਬਗੰਜ ਵਿਖੇ ਦਿੱਲੀ ਵਿਖੇ ਮੀਟਿੰਗ ਹੋਈ ਆ ਗੈਰ ਰਾਜਨੀਤਿਕ ਸੰਯੁਕਤ ਕਿਸਾਨ ਮੋਰਚੇ ਦੀ, ਜਿਸ ਦੇ ਵਿੱਚ ਭਾਰਤ ਦੀਆਂ ਟੋਟਲ ਜਥੇਬੰਦੀਆਂ ਉੱਥੇ ਪਹੁੰਚੀਆਂ। ਉਹਨਾਂ ਦੇ ਵਿੱਚ ਜਿਹੜਾ ਤੇਰਾਂ ਫਰਵਰੀ ਨੂੰ ਦਿੱਲੀ ਕੂਚ ਕਰਨੀ ਆ, ਉਹਦੇ ਬਾਬਤ ਰਣਨੀਤੀ ਬਣਾ ਕੇ ਤੈਅ ਕੀਤੀ ਗਈ ਔਰ ਸਾਰਿਆਂ ਤੋਂ ਉਹ ਪੁੱਛਿਆ ਗਿਆ ਵੀ ਜਿਹੜੀ ਮਤਲਬ ਕੇਡਰ ਆ ਜਿਹੜਾ, ਉਹ ਵੱਧ ਤੋਂ ਵੱਧ ਮਤਲਬ ਸਾਡਾ ਜ਼ੋਰ ਸ਼ੋਰ ਨਾਲ ਆਵੇ, ਤਾਂ ਜੋ ਕਿ ਜਿਹੜੀ ਇਹ ਸੁੱਤੀ ਹੋਈ ਸਰਕਾਰ ਆ ਮੋਦੀ ਦੀ, ਤੇ ਇਹਨੂੰ ਜਗਾਇਆ ਜਾਵੇ। ਇਹਦੇ ਵਿੱਚ ਮੈਂ ਇੱਕ ਹੋਰ ਵਾਧਾ ਕਰੂੰਗਾ, ਜਿਵੇਂ ਕਿ ਤੁਹਾਨੂੰ ਪਤਾ ਦੋ ਹਜ਼ਾਰ ਤੇਰਾਂ ਦੇ ਵਿੱਚ ਡਾਕਟਰ ਮਨਮੋਹਨ ਸਿੰਘ ਦੀ ਸਰਕਾਰ ਸੀ ਕਾਂਗਰਸ ਦੀ, ਤੇ ਤੇਰਾਂ ਮਾਰਚ ਦੋ ਹਜ਼ਾਰ ਤੇਰਾਂ ਨੂੰ ਅਸੀਂ ਜੰਤਰ ਮੰਤਰ ਤੇ ਇੱਕ ਬਹੁਤ ਵੱਡੀ ਐਜੀਟੇਸ਼ਨ ਲੜੀ ਸੀ ਟੋਟਲ ਭਾਰਤ ਦੀਆਂ ਜਥੇਬੰਦੀਆਂ ਨੇ। ਉਹਦੇ ਵਿੱਚ ਤੇਰਾਂ ਮਾਰਚ ਤੋਂ ਲੈ ਕੇ ਵੀਹ ਮਾਰਚ ਤੱਕ ਕੋਈ ਵੀ ਕਾਂਗਰਸ ਦਾ ਆਗੂ ਮੈਮੋਰੰਡਮ ਲੈਣ ਨਹੀਂ ਆਇਆ ਉੱਥੇ ਵੀਹ ਤਰੀਕ ਤੱਕ। ਤੇ ਵੀਹ ਤਰੀਕ ਨੂੰ ਸਾਡੇ ਕੋਲੇ ਰਾਜਨਾਥ ਸਿੰਘ ਜਿਹੜਾ ਭਾਜਪਾ ਦਾ ਆਗੂ ਆਇਆ ਤੇ ਉਹਨੇ ਆ ਕੇ ਸਟੇਜ ਤੋਂ ਅਨਾਉਂਸ ਕੀਤਾ ਸੀ ਕਿ ਸਾਡੀ ਸਰਕਾਰ ਬਣਾਓ, ਸਾਡੀ ਸਰਕਾਰ ਬਣਦਿਆਂ ਸਵਾਮੀਨਾਥਨ ਦੀ ਰਿਪੋਰਟ ਲਾਗੂ ਕੀਤੀ ਜਾਂਦੀ ਜਾਊਗੀ, ਇੱਥੇ ਹੀ ਬਸ ਨਹੀਂ, ਕਿਸਾਨਾਂ ਤੇ ਮਜ਼ਦੂਰਾਂ ਦੇ ਕਰਜ਼ਿਆਂ ਤੇ ਲਕੀਰ ਫੇਰੀ ਜਾਊਗੀ। ਅਸੀਂ ਉਸ ਵਿਸ਼ਵਾਸ ਦੇ ਵਿੱਚ ਆ ਕੇ, ਝਾਂਸੇ ਦੇ ਵਿੱਚ ਆ ਕੇ, ਬਾਹਾਂ ਖੜੀਆਂ ਕਰਾ ਕੇ ਵਿਸ਼ਵਾਸ ਦਵਾਤਾ ਵੀ ਤੁਹਾਡੀ ਸਰਕਾਰ ਬਣਾਵਾਂਗੇ, ਔਰ ਅਸੀਂ ਸਰਕਾਰ ਇਹਨਾਂ ਦੀ ਬਣਾਤੀ ਤੇ ਕਾਂਗਰਸ ਹੀ ਲਾਂਭੇ ਕਰਤੀ। ਅੱਜ ਜਦੋਂ ਸਾਡੇ ਨਾਲ ਇਹਨਾਂ ਨੇ ਸਾਡੇ ਤੇ ਕਾਰਪੋਰੇਟ ਘਰਾਣਿਆਂ ਨੂੰ ਤਰਜੀਹ ਦੇ ਕੇ ਉਹਨਾਂ ਦਾ ਜਿਹੜਾ ਹਜ਼ਾਰਾਂ ਅਰਬਾਂ ਕਰੋੜ ਕਰਜ਼ਾ ਸੀ ਉਹ ਮਾਫ ਵੀ ਕੀਤਾ ਇਹਨਾਂ ਨੇ, ਔਰ ਕਿਸਾਨਾਂ ਦਾ ਕੋਈ ਕਰਜ਼ਾ ਵੀ ਨਹੀਂ ਮਾਫ ਕੀਤਾ, ਨਾ ਸਵਾਮੀਨਾਥਨ ਦੀ ਰਿਪੋਰਟ ਲਾਗੂ ਕੀਤੀ ਗਈ। ਹੋਇਆ ਇਸ ਦੇ ਉਲਟ ਵੀ ਤਿੰਨ ਕਾਲੇ ਕਾਨੂੰਨ ਬਣਾ ਕੇ ਕਿਸਾਨਾਂ ਨੂੰ ਜਿਹੜਾ ਉਹਨਾਂ ਦੀ ਪਿੱਠ ਵਿੱਚ ਛੁਰਾ ਮਾਰਿਆ, ਜਿਹਦੀ ਬਦੌਲਤ ਸੱਤ ਸੌ ਚੌਂਤੀ ਕਿਸਾਨ ਬੀਬੀਆਂ ਜਿਹੜੀਆਂ ਬਾਰਡਰਾਂ ਤੇ ਸ਼ਹੀਦ ਹੋਏ। ਇੱਥੇ ਹੀ ਬਸ ਨਹੀਂ, ਲਖੀਮਪੁਰ ਖੀਰੀ ਸ਼ਾਂਤਮਈ ਢੰਗ ਨਾਲ ਦੇ ਰਹੇ ਉੱਥੇ ਜਿਹੜੇ ਕਿਸਾਨ ਸੰਘਰਸ਼ ਕਰ ਰਹੇ ਸੀ ਉਹਨਾਂ ਤੇ ਅਜੇ ਮਿਸ਼ਰਾ ਟੈਣੀ ਮੰਤਰੀ ਜਿਹੜਾ ਭਾਜਪਾ ਦਾ ਤੇ ਉਹਦਾ ਮੁੰਡੇ ਨੇ ਉਹ ਗੱਡੀ ਚੜਾਈ ਗਈ, ਔਰ ਗੱਡੀ ਚੜਾਉਣ ਨਾਲ ਜਿੱਥੇ ਹਜ਼ਾਰਾਂ ਕਿਸਾਨ ਜਿਹੜੇ ਫੱਟੜ ਹੋਏ ਤੇ ਉਹਦੇ ਵਿੱਚ ਚਾਰ ਕਿਸਾਨਾਂ ਦੀ ਮੌਤ ਹੋ ਗਈ ਤੇ ਇੱਕ ਜਿਹੜਾ ਮੇਰਾ ਵੀਰ ਪ੍ਰੈਸ ਵਾਲਾ ਵੀ ਉਹਦੇ ਵਿੱਚ ਸ਼ਹੀਦ ਹੋ ਗਿਆ। ਉਸ ਨੂੰ ਵੇਖਦਿਆਂ ਮੋਦੀ ਸਰਕਾਰ ਨੂੰ ਅਖੀਰ ਨੂੰ ਮਤਲਬ ਉਹਨਾਂ ਨੇ ਦੇਖਿਆ ਵੀ ਕਿਸਾਨ ਪਿੱਛੇ ਨਹੀਂ ਹਟਦੇ, ਤੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਜਨਮ ਦੇ ਉੱਤੇ ਇਹ ਤਿੰਨੇ ਕਾਨੂੰਨ ਮੋਦੀ ਨੂੰ ਰੱਦ ਕਰਨੇ ਪਏ। ਔਰ ਕਾਨੂੰਨ ਜਦੋਂ ਰੱਦ ਹੋ ਗਈ ਤੇ ਉੱਥੇ ਸਾਡੀ ਬਦਕਿਸਮਤੀ ਕੀ ਸੀ ਕਿ ਅਸੀਂ ਜਿਹੜਾ ਵੀਹ ਵੀਹ ਸੋਧ ਬਿੱਲ ਸੀ ਬਿਜਲੀ ਦਾ, ਉਹ ਜਿਹੜਾ ਰੱਦ ਕਰਾਉਣਾ ਸੀ, ਤੇ ਜਿੱਥੇ ਅਸੀਂ ਐਮਐਸਪੀ ਦਾ ਗਾਰੰਟੀ ਕਾਨੂੰਨ ਦੀ ਇਹਨਾਂ ਨੇ ਕਮੇਟੀ ਬਣਾਉਣੀ ਸੀ, ਸਾਡੇ ਨਾਲ ਵਾਅਦਾ ਕੀਤਾ ਸੀ, ਉਹ ਜਿਹੜਾ ਜਦੋਂ ਅਸੀਂ ਸਸਪੈਂਡ ਕੀਤਾ ਮੋਰਚਾ ਤੇ ਉਹ ਮੰਗ ਜਿਹੜੀ ਉੱਥੇ ਦੀ ਸਾਡੀ ਉੱਥੇ ਹੀ ਰਹਿ ਗਈ। ਤੇ ਸਰਕਾਰ ਨੇ ਜਿਹੜਾ ਉਹ ਸੀਗਾ ਵੀਹ ਵੀਹ ਵਾਲਾ ਉਹ ਬਿਜਲੀ ਸੋਧ ਬਿੱਲ ਉਹ ਵੀ ਲਾਗੂ ਕਰਤਾ, ਜਿਹੜੇ ਸਾਰੇ ਭਾਰਤ ਦੇ ਵਿੱਚ ਚਿੱਪ ਵਾਲੇ ਮੀਟਰ ਲਾ ਰਹੇ ਨੇ। ਔਰ ਉਸ ਤੋਂ ਬਾਅਦ ਹੋਰ ਨਵੀਂ ਰਣਨੀਤੀ ਬਣਾ ਕੇ ਇਹ ਜਿਹੜਾ ਸਾਨੂੰ ਹੋਰ ਵੀ ਸ਼ਿਕੰਜੇ ਵਿੱਚ ਸਰਕਾਰ ਲਿਆ ਰਹੀ ਆ। ਜੇ ਮੈਂ ਗੱਲ ਕਰਾਂ ਕਰਜ਼ਾ ਮੁਕਤੀ ਦੀ, ਉਹ ਵੀ ਕਿਸਾਨਾਂ ਦਾ ਜਿਉਂ ਤੋਂ ਤਿਉਂ ਪਿਆ। ਜਿੱਥੇ ਸਾਡੇ ਕਿਸਾਨ ਸ਼ਹੀਦ ਹੋਏ ਨੇ ਤੇ ਉਹਨਾਂ ਦਾ ਜਿਹੜਾ ਮੁਆਵਜ਼ਾ ਤੇ ਉਹ ਵੀ ਹਲੇ ਪੈਂਡਿੰਗ ਪਿਆ, ਉਹਨਾਂ ਦੇ ਕੇਸ ਵੀ ਪੈਂਡਿੰਗ ਪਏ ਨੇ ਜਿਹੜੇ ਸੰਘਰਸ਼ ਦੇ ਵਿੱਚ ਲੋਕਾਂ ਦੇ। ਤੇ ਨਹੀਂ ਕਹਿਣ ਤੋਂ ਭਾਵ ਵੀ ਇਹ ਸਰਕਾਰ ਹਮੇਸ਼ਾ ਕਿਸਾਨਾਂ ਨਾਲ ਵਿਤਕਰਾ ਕਰਦੀ ਆ ਰਹੀ ਆ। ਔਰ ਅਸੀਂ ਇਹ ਦੱਸਣ ਲਈ, ਸਰਕਾਰ ਦੇ ਕੰਨ ਖੋਲ੍ਹਣ ਲਈ ਤੇ ਉਹ ਮੰਗਾਂ ਨੂੰ ਲਾਗੂ ਕਰਵਾਉਣ ਲਈ ਜਿਹੜੀਆਂ ਰਹਿੰਦੀਆਂ, ਤੇਰਾਂ ਫਰਵਰੀ ਨੂੰ ਦਿੱਲੀ ਕੂਚ ਕਰਾਂਗੇ ਬਹੁਤ ਵੱਡੇ ਜਥੇ ਲੈ ਕੇ। ਜਿੰਨੀ ਵੀ ਸਾਨੂੰ ਕੁਰਬਾਨੀ ਕਰਨੀ ਪਈ ਵੱਧ ਤੋਂ ਵੱਧ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।